ਜਿਹੜਾ kulcha ਇੱਥੇ ਸੱਤਰ ਅੱਸੀ ਰੁਪਏ ਦਾ ਸੀ, ਅੱਜ ਤੇਰਾਂ ਰੁਪਏ 'ਚ ਮਿਲੇਗਾ।
ਸਾਰਾ ਕੁਝ ਮਿਕਸ ਕਰਕੇ ਅਸੀਂ ਤੇਰਾਂ ਰੁਪਏ ਦਾ ਦੇ ਰਹੇ ਹਾਂ। ਅੱਜ ਕੋਈ ਬਿਜ਼ਨਸ ਨਹੀਂ ਆ। ਤੇਰਾਂ ਰੁਪਈਏ ਨਾ ਸਮਝਣ, ਤੇਰਾਂ ਦਾ ਸਿਧਾਂਤ ਸਮਝੇ ਕਿ ਤੇਰਾਂ ਮਤਲਬ ਹੈ ਤੇਰਾ।
ਜੀ, ਜਿਹੜੀ ਤੇਰਾਂ ਤੇਰਾਂ ਬਾਬਾ ਨਾਨਕ ਜੀ ਦੀ ਪ੍ਰਥਾ ਹੈ ਨਾ, ਹੈ ਹਰ ਧਰਮ ਵਾਸਤੇ ਹੈ। ਇਹਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਹਰ ਕੋਈ ਸੇਵਾ ਕਰ ਸਕਦਾ ਜੀ। ਇਹ ਸਾਰਿਆਂ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ ਜੀ।
ਚਾਹੇ ਉਹ ਕਮਾਈ ਦਾ ਹੋਵੇ ਤੇ ਚਾਹੇ ਗੁਰਬਾਣੀ ਦੇ ਨਾਲ ਜੁੜੇ, ਦੋਵਾਂ ਦਾ ਦਸਵੰਧ ਬਹੁਤ ਜ਼ਰੂਰੀ ਹੈ। ਇੱਕ ਸ਼ਗਨ ਵੀ ਹੋ ਜਾਂਦਾ ਵਾ, ਇੱਕ ਮਿੱਠੇ ਦਾ, ਇੱਕ ਸਾਂਝ ਆ ਜਾਂਦੀ ਆ ਪਿਆਰ ਵਾਲੀ ਕਿ ਹਾਂ ਵੀ ਜੇ ਲੂਣ ਖਾਧਾ ਹੈ ਤੇ ਨਾਲ ਮਿੱਠਾ ਵੀ ਖਾ ਕੇ ਜਾ ਰਹੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਖਾਲਸਾ ਕੁਲਚੇ ਵਾਲਿਆਂ ਦੀਆਂ, ਜਿਹਨੇ ਕਿ ਬਾਬਾ ਨਾਨਕ ਦੇ ਪ੍ਰਥਾ ਚਲਾਈ ਸੀ ਤੇਰਾਂ ਤੇਰਾਂ ਦੇ langar ਦੀ। ਅੱਜ ਉਸੇ ਪ੍ਰਥਾ ਨੂੰ ਅੱਗੇ ਚਲਾਉਂਦੇ ਹੋਏ ਤੇਰਾਂ ਤੇਰਾਂ ਰੁਪਏ ਦਾ ਜਿਹੜਾ ਕਿ ਕੁਲਚੇ ਵਾਲੇ ਜਿਹੜੇ ਲਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ, ਜਿਹੜਾ kulcha ਇੱਥੇ ਸੱਤਰ ਅੱਸੀ ਰੁਪਏ ਦਾ ਸੀ, ਅੱਜ ਤੇਰਾਂ ਰੁਪਏ 'ਚ ਮਿਲੇਗਾ ਤੇ ਵੱਡੀ ਤਾਦਾਦ ਵਿੱਚ ਸੰਗਤਾਂ ਜਿਹੜੀਆਂ ਨੇ ਅੱਜ ਬਹੁਤ ਇਸ ਚੀਜ਼ ਦਾ ਲਾਹਾ ਲੈ ਰਹੀਆਂ ਨੇ। ਅਤੇ ਨਾਲ ਹੀ ਇਹਨਾਂ ਦੀ ਗੱਲ ਕਰੀਏ, ਦੇਸੀ ਘਿਓ ਜਿਹੜਾ ਵਾਲਾ ਕੜਾਹ ਪ੍ਰਸ਼ਾਦ, ਉਹ ਵੀ ਅੱਜ ਇੱਥੇ ਸੰਗਤ ਨੂੰ ਜਿਹੜਾ ਕਿ ਤੇਰਾਂ ਰੁਪਏ ਦੇ ਵਿੱਚ ਮਿਲੇਗਾ। ਤੇਰਾਂ ਤੇਰਾਂ ਦੀ ਇਹ ਪ੍ਰਥਾ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਪੰਜਾਹ ਤੋਂ ਸੱਠ ਬੰਦਿਆਂ ਵੱਲੋਂ ਜਿਹੜੀ ਕਿ ਪ੍ਰਥਾ ਚਲਾਈ ਗਈ ਆ ਤੇ ਸੰਗਤਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਇਸ ਲੰਗ- ਅ, langar ਦਾ ਪੂਰਾ ਫਾਇਦਾ ਲੈ ਰਹੀਆਂ ਨੇ ਅਤੇ ਇਹਨਾਂ ਨੂੰ ਤੇਰਾਂ ਤੇਰਾਂ ਰੁਪਏ ਵਿੱਚ kulcha ਜਿਹੜਾ ਮਿਲ ਰਿਹਾ ਆਲੂ ਵਾਲਾ। ਗੱਲਬਾਤ ਵੀ ਕਰਾਂਗੇ ਭਾਈ ਅਮਨਦੀਪ ਦੇ ਨਾਲ ਹੀ। ਭਾਈ ਸਾਹਿਬ, ਵਧਾਈ ਦੇ ਪਾਤਰ ਹੋ, ਅੱਜ ਬਾਬੇ ਨਾਨਕ ਦੀ ਇਸ ਪ੍ਰਥਾ ਨੂੰ ਅੱਗੇ ਚਲਾ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਮੇਰੇ ਵਾਸਤੇ ਬੜੇ ਸੁਭਾਗ ਵਾਲੀ ਗੱਲ ਹੈ ਕਿ ਗੁਰੂ ਨਾਨਕ ਸਾਹਿਬ ਨੇ ਮੇਰੇ ਤੇ ਤਰਸ ਕਰਕੇ ਮੈਨੂੰ ਸੇਵਾ ਲਾਈ ਤੇ ਮੈਂ ਤਾਂ ਇਹ ਭਾਗੀ ਬਣਿਆ ਵਾਂ ਵਧਾਈ ਦਾ। ਤੇ ਅੱਜ ਗੁਰੂ ਸਾਹਿਬ ਨੇ ਕਿਰਪਾ ਕਰਕੇ ਅੱਗੇ ਸਾਲ ਬਾਅਦ ਕਰੀਦਾ ਸੀ, ਅੱਜ ਤੋਂ ਅਸੀਂ ਇੱਕ ਮਹੀਨੇ 'ਚ ਇੱਕ ਦਿਨ ਅਸੀਂ ਤੇਰਾਂ ਦਾ ਇਹ ਸਿਧਾਂਤ ਚਲਾਇਆ ਕਰਾਂਗੇ।
ਮੈਨੂੰ ਦੱਸੋ ਵੀ ਕਿੰਨਾ ਕੁ ਸਟਾਫ ਲਗਾਇਆ ਗਿਆ, ਕਿੰਨੇ ਕੁ ਤੰਦੂਰ ਲਗਾਏ ਗਏ ਨੇ ਤੇ ਕਿੰਨੀ ਕੁ ਕੁਆਂਟੀਟੀ ਜਿਹੜੀ ਆ ਇਸ ਕੁਲਚਿਆਂ ਦੀ ਲੱਗਣੀ ਹੈ?
ਅੱਜ ਸਿਰਫ ਅਸੀਂ ਚਾਰ ਪੰਜ ਤੰਦੂਰ ਲਾਏ ਨੇ, ਅੱਜ ਛੋਟੇ ਤੋਂ ਸ਼ੁਰੂ ਹੋਏ ਆ। ਗੁਰੂ ਸਾਹਿਬ ਅਗਲੇ ਮਹੀਨੇ ਜੋ ਕਿਰਪਾ ਕਰਦੇ ਨੇ। ਬਾਕੀ ਅੱਜ ਅਸੀਂ ਰੈਸਟੋਰੈਂਟ ਦਾ ਕੰਮ ਬੰਦ ਕਰਤਾ ਔਰ ਇੱਧਰੋਂ ਵੀ ਚੱਲਣ ਲੱਗ ਪਿਆ ਔਰ ਉੱਧਰੋਂ ਵੀ ਸ਼ੁਰੂਆਤ ਹੋ ਗਈ ਆ। ਜਿਉਂ-ਜਿਉਂ ਸੰਗਤ ਆਈ ਜਾਏਗੀ, ਅਸੀਂ ਲੱਗੇ ਹਾਂ ਸੇਵਾ ਤੇ, ਅਸੀਂ ਹਾਜ਼ਰ ਹਾਂ।
ਤੇ ਕੁਲਚੇ ਕਿੰਨੇ ਕੁ ਲੱਗ ਜਾਣਗੇ ਸ਼ਾਮ ਤੱਕ? ਇੱਕ ਵਜੇ ਤੋਂ ਲੈ ਕੇ ਸ਼ਾਮ ਤਿੰਨ ਵਜੇ ਤੱਕ langar ਆ, ਕਿੰਨੇ ਕੁ ਕੁਲਚੇ ਲੱਗ ਜਾਣਗੇ ਵੀ ਹੋ ਜਾਣਗੇ?
ਅਸੀਂ ਐਸਟੀਮੇਟਡ ਜਿਹੜਾ ਹੈ ਨਾ ਉਹ ਪੰਦਰਾਂ ਸੌ ਦੋ ਹਜ਼ਾਰ ਦਾ ਮਟੀਰੀਅਲ ਸਟੈਂਡ ਕੀਤਾ ਆ, ਇਸ ਮੁਤਾਬਿਕ ਇੰਨਾ ਸਟੈਂਡ ਕੀਤਾ ਹੈ। ਬਾਕੀ ਬੈਕਅਪ ਸਾਡੇ ਕੋਲ ਹੈਗਾ ਹੈ, ਜੇ ਸਾਨੂੰ ਲੋੜ ਪਈ ਕੋਈ ਆਈ ਜਾਈ ਜਾ ਰਿਹਾ ਵਾ ਤੇ ਅਸੀਂ ਉਹਨਾਂ ਨੂੰ ਦੇਵਾਂ, ਕਿਉਂਕਿ ਸਕੂਲਾਂ ਦੇ ਵਿੱਚ ਨਾ ਤਿੰਨ ਵਜੇ ਤੋਂ ਬਾਅਦ ਆ ਛੁੱਟੀ ਹੋਣੀ ਹੈ ਤੇ ਅਸੀਂ ਸਕੂਲਾਂ ਦਾ ਟਾਈਮ ਦਿੱਤਾ ਆ, ਉਹ ਬੱਚੇ ਆਉਣਗੇ ਤੇ ਉਹ ਫਿਰ ਉਹਨਾਂ ਨੂੰ ਆਪਾਂ ਦੇਵਾਂਗੇ।
ਤੇ ਮੈਨੂੰ ਇਹ ਵੀ ਪਤਾ ਲੱਗਾ ਵੀ ਨਾਲ ਤੁਸੀਂ ਦੇਸੀ ਘਿਓ ਵਾਲਾ ਗੁੜ ਵਾਲਾ ਕੜਾਹ ਵੀ ਜਿਹੜਾ ਵਰਤਾ ਰਹੇ ਹੋ, ਇਹ ਮਨ ਚ ਕਿਸ ਤਰ੍ਹਾਂ ਵੀ ਜਿਹੜੇ ਕੁਲਚੇ ਤੇ ਲਾਏ ਲਾਏ ਨਾਲ ਗੁੜ ਵਾਲਾ ਕੜਾਹ ਕਿਸ ਤਰ੍ਹਾਂ ਸੁਜਾ ਕੇ ਨਾਲ?
ਨਹੀਂ, ਜਦੋਂ ਗੁਰਪੁਰਬ ਤੇ ਲਾਈਦਾ ਨਾ, ਉਦੋਂ ਕੌਫੀ ਵੀ ਲਾਈਦੀ ਆ, ਗੁੜ ਦਾ ਕੜਾਹ ਵੀ ਲਾਈਦਾ, ਖੀਰ ਵੀ ਲਾਈਦੀ ਆ, ਬੋਤਲ ਵੀ ਲਾਈਦੀ ਆ ਤੇ kulcha ਵੀ ਲਾਈਦਾ। ਪੰਜ ਛੇ ਚੀਜ਼ਾਂ ਤੇਰਾਂ ਰੁਪਏ ਦੀਆਂ। ਇਹ ਦੇਸੀ ਘਿਓ ਦਾ ਗੁੜ ਦਾ ਕੜਾਹ ਵੀ ਲੋਕੀ ਬਹੁਤ ਖੁਸ਼ ਹੋ ਕੇ ਖਾਂਦੇ ਨੇ।
ਇੱਕ ਸ਼ਗਨ ਵੀ ਹੋ ਜਾਂਦਾ ਵਾ, ਇੱਕ ਮਿੱਠੇ ਦਾ ਇੱਕ ਸਾਂਝ ਆ ਜਾਂਦੀ ਆ ਪਿਆਰ ਵਾਲੀ ਕਿ ਹਾਂ ਵੀ ਜੇ ਲੂਣ ਖਾਧਾ ਹੈ ਤੇ ਨਾਲ ਮਿੱਠਾ ਵੀ ਖਾ ਕੇ ਜਾ ਰਹੇ ਹਾਂ।
ਤੇ ਮੈਨੂੰ ਇਸ ਤੋਂ ਵੀ ਕੁਲਚੇ 'ਚ ਕੋਈ ਫਰਕ ਤਾਂ ਨਹੀਂ ਹੈ? ਜਿਹੜਾ kulcha ਤੁਹਾਡੀ ਦੁਕਾਨ ਤੇ ਸੱਤਰ ਤੋਂ ਅੱਸੀ ਰੁਪਏ 'ਚ ਮਿਲਦਾ, ਅੱਜ ਉਹ kulcha ਤੇਰਾਂ ਰੁਪਏ 'ਚ ਮਿਲ ਰਿਹਾ। ਕਿਸੇ ਕਿਸਮ ਦੀ ਕੋਈ ਵਿੱਚ ਕੁਆਂਟੀਟੀ ਫਰਕ ਤਾਂ ਨਹੀਂ ਆ? ਆਲੂ ਜਾਂ ਹੋਰ ਜਿਹੜੀ ਸਮੱਗਰੀ ਆ, ਉਸੇ ਤਰ੍ਹਾਂ ਉਹ ਭਰੀ ਜਾ ਰਹੀ ਆ।
ਬਿਲਕੁਲ, ਅੱਜ ਜਿਹੜਾ ਅਸੀਂ ਰੈਸਟੋਰੈਂਟ 'ਚ ਪੈਂਹਠ ਰੁਪਏ ਤੋਂ ਲੈ ਕੇ ਸੌ ਰੁਪਏ ਦਾ kulcha ਦਿੰਦੇ ਹਾਂ, ਇਹ ਸਾਰਾ ਕੁਝ ਮਿਕਸ ਵੈਜ, ਪਿਆਜ਼, ਗੋਭੀ, ਆਲੂ, ਸਾਰਾ ਕੁਝ ਮਿਕਸ ਕਰਕੇ ਅਸੀਂ ਤੇਰਾਂ ਰੁਪਏ ਦਾ ਦੇ ਰਹੇ ਹਾਂ। ਅੱਜ ਕੋਈ ਬਿਜ਼ਨਸ ਨਹੀਂ ਆ, ਇਹ ਇੱਕੋ ਮਕਸਦ ਨਾਲ ਤੇਰਾਂ ਰੁਪਏ ਦਾ ਦਿੱਤਾ ਜਾ ਰਿਹਾ ਵਾ ਕਿ ਜਿਹੜਾ ਕੋਈ ਅਸਮਰਥ ਆ, ਮਜ਼ਦੂਰ ਆ, ਉਹ ਸੱਤਰ ਅੱਸੀ ਸੌ ਰੁਪਈਆ ਨਹੀਂ ਖਰਚ ਸਕਦਾ, ਉਹ ਮਹੀਨੇ 'ਚ ਇੱਕ ਦਿਨ ਮੇਰੇ ਕੋਲੋਂ ਆਵੇ ਔਰ ਆਪਣਾ ਇੱਕ ਇੰਜੋਏ ਕਰ ਜਾਵੇ, ਆਪਣੀ ਤਸੱਲੀ ਕਰ ਜਾਵੇ। ਦੂਜਾ ਮਕਸਦ ਮੇਰਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਜੋ ਤੇਰਾਂ ਦਾ ਸਿਧਾਂਤ ਸਮਝਾਉਣ ਦੀ ਕੋਸ਼ਿਸ਼ ਦੇ ਵਿੱਚ ਇੰਨੀਆਂ ਉਦਾਸੀਆਂ ਕੀਤੀਆਂ, ਤਾਂ ਮੈਨੂੰ ਥੋੜ੍ਹੀ ਸੋਝੀ ਪਈ ਗੁਰੂ ਪਿਆਰਿਆਂ ਨਾਲ ਰਹਿ ਕੇ, ਤੇ ਮੇਰਾ ਵੀ ਮਕਸਦ ਹੈ ਕਿ ਤੇਰਾਂ ਰੁਪਈਏ ਨਾ ਸਮਝਣ, ਤੇਰਾਂ ਦਾ ਸਿਧਾਂਤ ਸਮਝੇ ਕਿ ਤੇਰਾਂ ਮਤਲਬ ਹੈ ਤੇਰਾ, ਇੱਥੇ ਆਇਆ ਵਾਂ ਤੇ ਤੇਰਾ ਬਣ ਕੇ ਰਹਿਣਾ ਪੈਣਾ ਵਾ ਤੇ ਤੇਰੇ ਸਿਧਾਂਤ ਨਾਲ ਚੱਲਣਾ ਪੈਣਾ ਵਾ।
ਮੈਨੂੰ ਇਸ ਤੋਂ ਵੀ ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਵਾ, ਕਿੰਨੇ ਕੁ ਲੋਕ ਇਸ ਚੀਜ਼ ਦਾ ਫਾਇਦਾ ਲੈ ਰਹੇ ਨੇ ਤੇ ਲੋਕ ਕਿੱਥੋਂ ਕਿੱਥੋਂ ਆ ਕੇ ਜਿਹੜਾ ਕਿ ਇੱਥੇ ਅੱਜ ਕੁਲਚਿਆਂ ਦਾ langar ਛਕ ਰਹੇ ਨੇ, ਉਹ ਵੀ ਤੇਰਾਂ ਰੁਪਏ ਦੇ ਵਿੱਚ।
ਫਾਇਦੇ ਵਾਲੀ ਗੱਲ ਤਾਂ ਮੈਂ ਕਹਿ ਨਹੀਂ ਸਕਦਾ ਕਿ ਲੋਕੀ ਮੇਰੇ ਤੋਂ ਫਾਇਦਾ ਲੈ ਰਹੇ ਆ, ਉਹ ਨਹੀਂ ਫਾਇਦਾ ਲੈ ਕੇ ਜਾ ਰਹੇ, ਸਾਰਾ ਫਾਇਦਾ ਮੈਂ ਲੈ ਰਿਹਾ। ਅੱਜ ਮੈਂ ਮੇਲਾ ਲੁੱਟ ਰਿਹਾ, ਅੱਜ ਮੈਂ ਸੈਲਫਿਸ਼ ਹਾਂ, ਮੈਂ ਅੱਜ ਇਹ ਕਮਾਈ ਕਰਨ ਡਿਆ ਕਿ ਮੈਨੂੰ ਲੋਕੀ ਬਲੈਸਿੰਗਸ ਦੇ ਕੇ ਜਾਣ, ਮੇਰੇ ਘਰੋਂ ਆਏ ਖੁਸ਼ ਹੋ ਕੇ ਜਾਣ ਤੇ ਮਾਲਕ ਕਿਤੇ ਨਾ ਕਿਤੇ ਮੈਨੂੰ ਵੀ ਕਿਤੇ ਢੋਈ ਲਾਵੇ।
ਮੈਨੂੰ ਦੱਸੋ ਭਾਈ ਸਾਹਿਬ ਜੀ, ਇਹ ਜਿਹੜਾ ਤੁਸੀਂ langar ਲਗਾਉਂਦੇ ਹੋ ਤੇਰਾਂ ਤੇਰਾਂ ਦਾ, ਇਹ ਆਪਣੀ ਕਮਾਈ 'ਚ ਲਾਉਂਦੇ ਹੋ ਕਿ ਜਾਂ ਆਪਣਾ ਦਸਵੰਧ ਕੱਢਦੇ ਹੋ ਜਿਹੜਾ ਉਹਦੇ ਵਿੱਚੋਂ ਤੁਸੀਂ ਲਗ- ਲਗਾਉਂਦੇ ਹੋ langar?
ਇੱਕ ਤਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜਾ ਸਾਡੀ ਕਮਾਈ ਦਾ ਦਸਵੰਧ ਹੈ ਉਹ ਰੂਟੀਨ 'ਚ ਨਿਕਲਦਾ ਹੈ। ਫਿਰ ਕਾਫੀ ਲੋਕ ਸੱਜਣਤਾਈ ਦੇ ਵਿੱਚ ਜੁੜੇ ਹੋਏ ਆ, ਉਹ ਆਪ ਹੀ ਕੰਟਰੀਬਿਊਟ ਕਰ ਦਿੰਦੇ ਨੇ। ਮੇਰੇ ਇਕੱਲੇ ਦਾ ਵੱਸ ਦਾ ਰੋਗ ਨਹੀਂ ਗਾ ਕਿ ਏਡੇ ਵੱਡੇ ਪ੍ਰੋਜੈਕਟ ਨੂੰ ਮੈਂ ਹੈਂਡਲ ਕਰ ਸਕਾਂ। ਇਹ 'ਤੇ ਹਜ਼ਾਰਾਂ ਲੱਖਾਂ ਰੁਪਈਏ ਦਾ ਪ੍ਰੋਜੈਕਟ ਲੱਗ ਜਾਂਦਾ ਹੈ। ਇਹ ਮੇਰੇ ਨਾਲ ਕਾਫੀ ਲੋਕ ਜੁੜੇ ਆ, ਇੱਥੋਂ ਵੀ, ਬਾਹਰੋਂ ਵੀ, punjab ਤੋਂ ਵੀ। ਸਿਰਫ ਇੱਕ ਵਾਰੀ ਆਵਾਜ਼ ਦੇ ਦੇ ਕਿ ਇੰਨੀ ਤਰੀਕ ਨੂੰ ਆਹ ਕੰਮ ਕਰਨਾ ਹੈ, ਇਹ ਚਾਰ ਦਿਨਾਂ 'ਚ ਸਲਾਹ ਹੋਈ ਆ, ਦੂਜੇ ਦਿਨ ਦੇ ਵਿੱਚ ਸਾਰਾ ਪੈਸਾ ਵੀ ਇਕੱਠਾ ਹੋ ਗਿਆ ਸੀ।
ਤੇ ਮੈਨੂੰ ਦੱਸੋ ਵੀ ਭਾਈ ਅਮਨਦੀਪ ਜੀ, ਕਿਸੇ ਸਿੱਖ ਵਾਸਤੇ ਜਾਂ ਕਿਸੇ ਆਦਮੀ ਵਾਸਤੇ ਦਸਵੰਧ ਕੱਢਣਾ ਕਿੰਨਾ ਜ਼ਰੂਰੀ ਆ? ਗੁਰੂ ਸਾਹਿਬ ਜੀ ਕਿੰਨਾ ਕੁ ਕਹਿੰਦੇ ਵੀ ਦਸਵੰਧ ਕੱਢਣਾ ਬਹੁਤ ਜ਼ਰੂਰੀ ਸਾਡੇ ਵਾਸਤੇ, ਕਿੰਨਾ ਕੁ ਲਾਹੇਵੰਦ ਹੁੰਦਾ ਇਹ?
ਦੇਖੋ, ਦਸਵੰਧ ਦੀ ਗੱਲ ਆਉਂਦੀ ਆ ਤੇ ਸਾਡੇ ਗੁਰੂ ਸਾਹਿਬ ਨੇ ਗ੍ਰੰਥ ਸਾਹਿਬ ਦੇ ਵਿੱਚ ਤੇ ਇੱਕ ਅਪੀਲ ਤੌਰ ਤੇ ਵੀ ਕਿਹਾ ਹੈ ਕਿ ਚਾਹੇ ਉਹ ਜਿਤਨਾ ਸਾਡੇ ਸਰੀਰ ਨੂੰ ਸਾਹਾਂ ਦੀ ਲੋੜ ਹੈ ਨਾ, ਇਹ ਵੀ ਸਾਡੇ ਦਸਵੰਧ ਹੀ ਚਲਾਉਣ ਡਏ ਆ। ਚਾਹੇ ਉਹ ਕਮਾਈ ਦਾ ਹੋਵੇ ਤੇ ਚਾਹੇ ਗੁਰਬਾਣੀ ਦੇ ਨਾਲ ਜੁੜੇ, ਦੋਵਾਂ ਦਾ ਦਸਵੰਧ ਬਹੁਤ ਜ਼ਰੂਰੀ ਹੈ। ਠੀਕ ਹੈ, ਦਸਵੰਧ ਕੱਢਣ ਦਾ ਮਤਲਬ ਇਹ ਆ, ਜੋ ਮੈਂ ਅੱਜ ਤੱਕ ਐਨਾਲਾਈਜ਼ ਕਰ ਪਾਇਆ ਵਾਂ, ਜੇ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੁਛ ਦੇ ਤਾਂ ਸਕਦਾ ਨਹੀਂ, ਮੇਰੀ ਔਕਾਤ ਨਹੀਂ ਆ, ਜੇ ਮੈਂ ਦਸਵੰਧ ਤੌਰ ਤੇ ਕੱਢਦਾ ਤੇ ਮੈਂ ਬਿਮਾਰੀਆਂ ਤੋਂ ਜਾਂ ਉਹ ਉੱਧਰ ਉੱਧਰ ਦੀਆਂ ਅੜਚਨਾਂ ਤੋਂ ਬਚਿਆ ਆ। ਤੇ ਮੇਰੀ ਅਪੀਲ ਵੀ ਆ ਕਿ ਜੇ ਤੁਸੀਂ ਆਪਣੀ ਕਮਾਈ ਚੋਂ ਕਿਸੇ ਅਸਮਰਥ ਦੀ ਸੇਵਾ ਕਰਦੇ ਹੋ, ਕਿਸੇ ਅਸਮਰਥ ਨੂੰ ਲੈ ਕੇ ਚੱਲਦੇ ਹੋ, ਤੇ ਉਹਦੀ ਜਿਹੜੀ ਦੁਆ ਹੈ ਨਾ, ਤੁਹਾਡੇ ਕਈ ਕਾਟ ਕਾਟ ਦਿੰਦੀ ਆ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਵਧਾਈ ਦੇ ਪਾਤਰ ਨੇ ਭਾਈ ਅਮਨਦੀਪ ਸਿੰਘ, ਜਿਹੜੇ ਕਿ ਖਾਲਸਾ ਕੁਲਚਿਆਂ ਵੱਲੋਂ, ਇਹਨਾਂ ਵੱਲੋਂ ਹਰ ਸਾਲ ਪਹਿਲਾਂ kulcha langar ਲਗਾਇਆ ਜਾਂਦਾ ਸੀ ਬਾਬੇ ਨਾਨਕ ਦੇ ਤੇਰਾਂ ਤੇਰਾਂ ਉੱਤੇ, ਪਰ ਅੱਜ ਇਹਨਾਂ ਨੇ ਹਰ ਮਹੀਨੇ ਬਾਅਦ ਜਿਹੜਾ ਕਿ langar ਸ਼ੁਰੂ ਕਰ ਦਿੱਤਾ ਗਾ ਤੇ ਇਹਨਾਂ ਦਾ ਕਹਿਣਾ ਵੀ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਜਿਹੜਾ kulcha ਇੱਥੇ ਵਰਤਾਇਆ ਜਾਣਾ ਇੱਕ ਤੋਂ ਲੈ ਕੇ ਤਿੰਨ ਵਜੇ ਤੱਕ। ਤੁਸੀਂ ਦੇਖ ਸਕਦੇ ਹੋ ਕੁਲਚੇ ਜਿਹੜੇ ਨੇ ਲਗਾਤਾਰ ਗਰਮਾ ਗਰਮ ਲੱਗ ਰਹੇ ਨੇ ਤੇ ਸੰਗਤਾਂ ਵਿੱਚ ਵੀ ਜਿਹੜੀ ਆ ਵੱਡੀ ਤਾਦਾਦ ਵਿੱਚ ਲੋਕ ਇੱਥੇ ਆ ਕੇ ਫਾਇਦਾ ਲੈ ਰਹੇ ਨੇ। ਤੇਰਾਂ ਤੇਰਾਂ ਰੁਪਏ ਦਾ ਜਿਹੜਾ ਕੂਪਨ ਦਿੱਤਾ ਜਾ ਰਿਹਾ ਅਤੇ ਉਸ ਤੋਂ ਬਾਅਦ ਜਿਹੜਾ ਕਿ ਇਹਨਾਂ ਨੂੰ kulcha ਦਿੱਤਾ ਜਾ ਰਿਹਾ, ਗਰਮਾ ਗਰਮ ਕੁਲਚੇ ਦਿੱਤੇ ਜਾ ਰਹੇ ਨੇ। ਇਹ ਸਾਰੀ ਜਿਹੜੀ ਪ੍ਰਥਾ ਵਾ ਭਾਈ ਅਮਨਦੀਪ ਸਿੰਘ ਜਿਹੜੇ ਕਿ ਖਾਲਸਾ kulcha ਉਹਨਾਂ ਕੀਤੀ ਜਾਂਦੀ ਆ। ਭਾਈ ਸਾਹਿਬ, ਕਿਸ ਤਰ੍ਹਾਂ ਚੰਗਾ ਲੱਗਦਾ ਅੱਜ ਭਾਈ ਸਾਹਿਬ ਵੱਲੋਂ langar ਸ਼ੁਰੂ ਕੀਤਾ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਵੀਰ ਜੀ, ਮੈਂ ਤਾਂ ਪਹਿਲੇ ਵੀ ਕਿਹਾ ਸੀਗਾ, ਬਾਬਾ ਨਾਨਕ ਦੀ ਜਿਹੜੀ ਜਿਹੜੀ ਇੰਨੀ ਸੋਹਣੀ ਪ੍ਰਥਾ ਤੇਰਾਂ ਤੇਰਾਂ ਜਿਹੜੇ ਬਾਬਾ ਜੀ ਨੇ ਸ਼ੁਰੂ ਕੀਤੀ ਹੈ ਔਰ ਵੀਰ ਹੋਰਾਂ ਨੂੰ ਸੇਵਾ ਦਾ ਮੌਕਾ ਦਿੱਤਾ ਬਾਬਾ ਜੀ ਨੇ, ਬੜੇ ਸੋਹਣੇ ਤਰੀਕੇ ਨਾਲ ਚੱਲ ਰਹੀ ਵੀਰ ਜੀ, ਬਹੁਤ ਹੀ ਸੋਹਣੇ ਤਰੀਕੇ ਨਾਲ।
ਕੀ ਲੱਗਦਾ ਵੀ ਇੱਕ ਸਿੱਖ ਨੂੰ ਦਸਵੰਧ ਕੱਢਣਾ ਚਾਹੀਦਾ ਵਾ, ਸੇਵਾ ਭਾਵਨਾ 'ਚ ਇਹ ਕਿਸੇ ਹਿੱਸੇ ਹੋਣੀ ਚਾਹੀਦੀ ਆ?
ਵੀਰ ਜੀ, ਜਿਹੜੀ ਤੇਰਾਂ ਤੇਰਾਂ ਬਾਬਾ ਨਾਨਕ ਜੀ ਦੀ ਪ੍ਰਥਾ ਹੈ ਨਾ, ਹੈ ਹਰ ਧਰਮ ਵਾਸਤੇ ਹੈ। ਇਹਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਹਰ ਕੋਈ ਸੇਵਾ ਕਰ ਸਕਦਾ ਜੀ। ਇਹ ਸਾਰਿਆਂ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਲੋਕ ਆ ਕੇ ਤੇਰਾਂ ਤੇਰਾਂ ਰੁਪਏ ਦਾ ਜਿਹੜਾ ਕਿ ਟੋਕਨ ਲੈ ਕੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਜ਼ਰੂਰ ਤਸਵੀਰਾਂ ਸਾਂਝੀ ਕਰਾਂਗੇ। ਇੱਕ ਟੋਕਨ ਜਿਹੜਾ ਕਿ ਚਿੱਟੇ ਰੰਗ ਦਾ, ਇੱਕ ਟੋਕਨ ਜਿਹੜਾ ਪੀਲੇ ਰੰਗ ਦਾ, ਇਹ ਜਿਹੜੇ ਨੇ ਦੋ ਟੋਕਨ ਨੇ ਅਤੇ ਤੇਰਾਂ ਤੇਰਾਂ ਰੁਪਏ ਦਾ ਜਿਹੜੇ ਇੱਕ ਦੇ ਮਿਲੂਗਾ kulcha ਮਿਲੂਗਾ ਤੇ ਇੱਕ ਦੇ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਗੁੜ ਵਾਲਾ ਕੜਾਹ ਮਿਲੂਗਾ। ਸੰਗਤਾਂ ਨਾਲ ਵੀ ਗੱਲਬਾਤ ਕਰਦੇ ਆ ਜਿਹੜੀ ਕਿ ਸੰਗਤ ਇਸ ਚੀਜ਼ ਦਾ ਫਾਇਦਾ ਲੈ ਰਹੇ ਨੇ। ਵੱਡੀ ਤਾਦਾਦ ਵਿੱਚ ਲੋਕ ਆ ਕੇ ਬਾਬੇ ਨਾਨਕ ਦੇ ਜਿਹੜੀ ਪ੍ਰਥਾ ਚਲਾਈ ਸੀ ਤੇਰਾਂ ਤੇਰਾਂ, ਉਹਦਾ ਫਾਇਦਾ ਲੈ ਰਹੇ ਨੇ ਤੇ ਗੱਲਬਾਤ ਵੀ ਕਰਾਂਗੇ ਬਾਬਾ ਜੀ ਨਾਲ। ਤੁਸੀਂ ਦੇਖ ਸਕਦੇ ਹੋ ਵੀ ਬਾਬਾ ਜੀ ਇੱਕ ਟੋਕਨ ਦੇ ਕੇ ਤੇਰਾਂ ਰੁਪਏ ਦਾ ਇਹਨਾਂ ਨੂੰ ਕੁਲਚੇ ਜਿਹੜੇ ਉਹ ਦਿੱਤੇ ਜਾ ਰਹੇ ਨੇ। ਬੜੇ ਵਧੀਆ ਢੰਗ ਦੇ ਨਾਲ, ਵਧੀਆ ਜਿਹੜੇ ਆਰਾਮ ਦੇ ਨਾਲ, ਜਿਹੜੀ ਚਟਨੀ ਦੇ ਨਾਲ ਜਿਹੜਾ ਕਿ ਛਕਾਇਆ ਜਾ ਰਿਹਾ। ਗੱਲਬਾਤ ਵੀ ਕਰਾਂਗੇ ਬਾਬਾ ਜੀ ਦੇ ਨਾਲ ਜਿਹੜੇ ਕਿ ਤੇਰਾਂ ਤੇਰਾਂ ਰੁਪਏ ਦੇ ਜਿਹੜੇ ਕਿ ਦੋ ਕੁਲਚੇ ਲੈਣ ਵਾਸਤੇ ਆਏ ਨੇ। ਪੁੱਛਦੇ ਇਹਨਾਂ ਨੂੰ ਇਸ ਪ੍ਰਥਾ ਬਾਰੇ, ਇਹਨਾਂ ਬਾਰੇ ਵੀ ਕੀ ਕਹਿਣਾ ਚਾਹਾਂਗੇ। ਬਾਬਾ ਜੀ, kulcha ਲੈਣ ਆਏ ਹੋ, ਕੀ ਕਹਿਣਾ ਚਾਹੋਗੇ? ਦੋ ਕੁਲਚੇ ਲਏ ਆ ਤੇਰਾਂ ਤੇਰਾਂ ਛੱਬੀ ਰੁਪਏ ਦੇ, ਇਹੋ kulcha ਪਹਿਲਾਂ ਸੱਤਰ ਅੱਸੀ ਰੁਪਏ ਦੇ ਮਿਲਦਾ ਸੀ, ਕੀ ਕਹਿਣਾ ਚਾਹੋਗੇ?
ਦੇਖੋ ਯਾਰ, ਦੁਨੀਆ ਨੂੰ ਮੌਜਾਂ ਲੱਗ ਗਈਆਂ ਨੇ ਕਿ ਤੇਰਾਂ ਦਾ ਚੱਲਦਾ ਨਾਲ ਦੇ ਵਾਸਤੇ ਅੱਸੀ ਰੁਪਏ ਦਾ ਵੇਚਣ ਡਿਆ।
ਅੱਸੀ ਰੁਪਏ ਦਾ।
ਹਾਂ, ਬਾਕੀ
ਕੀ ਲੱਗਦਾ ਵੀ ਜੇਕਰ ਅੱਸੀ ਦਾ kulcha ਹੁੰਦਾ ਤੇ ਅਸੀਂ ਖਾ ਪਾਉਂਦੇ ਇਹ kulcha?
ਨਹੀਂ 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 ਨਹੀਂ, ਉਹ ਨਹੀਂ ਖਾਧਾ ਜਾਣਾ ਇਹ।
ਹੂੰ
ਇਹ ਤੇਰਾਂ ਕਹਿੰਦਾ ਘਰੋਂ ਰੋਟੀ ਨਾ ਖਾਧੀ, ਇੱਥੇ ਖਾ ਲਈ ਜਾ, ਗੱਲ ਇੱਕੋ ਬਰਾਬਰ ਹੈ।
ਕੀ ਲੱਗਦਾ ਇਸ ਤਰ੍ਹਾਂ ਜਿਹੜੇ langar ਨੇ ਉਹ ਚਲਾਉਣੇ ਚਾਹੀਦੇ ਨੇ ਤਾਂ ਜੋ ਕਿ ਹਰ ਕੋਈ ਢਿੱਡ ਭਰ ਕੇ ਰੋਟੀ ਖਾ ਸਕੇ?
ਆਹੋ, ਚਲਾਉਣੇ ਚਾਹੀਦੇ ਨੇ, ਮਾੜੇ ਬੰਦਿਆਂ ਵਾਸਤੇ ਮੌਜਾਂ ਹੈਗੀਆਂ ਨੇ।
ਹੂੰ ਕਹਿੰਦੇ ਨੇ ਬਾਬੇ ਨਾਨਕ ਨੇ ਸ਼ੁਰੂ ਕੀਤਾ ਸੀ ਤੇਰਾਂ ਤੇਰਾਂ langar, ਅੱਜ ਵੀ langar ਚੱਲ ਰਿਹਾ, ਕੀ ਕਹਿਣਾ ਚਾਹੋਗੇ ਤੇ?
ਨਹੀਂ, ਉਹ ਬਾਬੇ ਨਾਨਕ ਦੀਆਂ ਨੀਹਾਂ ਤੇ ਚੱਲਣ ਡਿਆ ਤੇਰਾਂ ਤੇਰਾਂ ਦਾ ਹਿਸਾਬ।
ਹਾਂ
ਹੋਰ ਜੀ।
ਠੀਕ ਹੈ ਜੀ, ਬਿਲਕੁਲ ਜੀ। ਤੁਸੀਂ ਦੇਖ ਸਕਦੇ ਹੋ ਸਰਦਾਰ ਜੀ ਦਾ ਕਹਿਣਾ, ਬਾਪੂ ਜੀ ਦਾ, ਵੀ ਜੇਕਰ ਅੱਸੀ ਰੁਪਏ ਦਾ kulcha ਵਾ ਇਹ ਮੇਰੇ ਕੋਲ ਨਹੀਂ ਸੀ ਲਿਆ ਜਾਣਾ, ਅੱਜ ਤੇਰਾਂ ਤੇਰਾਂ ਰੁਪਏ ਦਾ kulcha ਬਾਬੇ ਨਾਨਕ ਦੀ ਪ੍ਰਥਾ ਚਲਾਈ ਸੀ। ਇਹ ਪ੍ਰਥਾ ਇਸੇ ਤਰ੍ਹਾਂ ਚੱਲਣੀ ਚਾਹੀਦੀ ਆ ਤਾਂ ਜੋ ਕਿ ਹਰ ਕੋਈ ਢਿੱਡ ਭਰ ਕੇ ਜਿਹੜਾ ਉਹ ਖਾ ਸਕੇ। ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ ਤੇ ਹੋਰ ਵੀ ਗੱਲਬਾਤ ਕਰਾਂਗੇ ਜਿਹੜੀਆਂ ਭੈਣਾਂ ਇੱਥੇ ਆ ਕੇ ਟੋਕਨ ਲੈ ਰਹੀਆਂ ਆਪਣੇ ਬੱਚਿਆਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਅੱਜ ਬੱਚੇ ਵੀ ਸਕੂਲੋਂ ਆ ਗਏ ਨੇ ਤੇ ਅੱਜ ਘਰੇ ਨਹੀਂ ਖਾਣਾ ਖਾਣਗੇ, ਇੱਥੇ kulcha ਖਾਣਗੇ। ਭੈਣੇ, ਕੀ ਕਹਿਣਾ ਚਾਹੇਂਗੀ? ਤੇਰਾਂ ਤੇਰਾਂ ਰੁਪਏ ਦਾ ਅੱਜ kulcha ਲੈ ਕੇ ਜਾ ਰਹੇ ਆ, ਇਹੋ kulcha ਪਹਿਲਾਂ ਸੱਤਰ ਅੱਸੀ ਰੁਪਏ ਦਾ ਮਿਲਦਾ ਸੀ।
ਹਾਂਜੀ, ਬਹੁਤ ਵਧੀਆ ਚੀਜ਼ ਹੈਗੀ ਹੈ, ਹਰ ਸਾਲ ਖਾਈਦਾ ਅਸੀਂ, kulcha ਖਾਣ ਆਈਦਾ।
ਪਰ ਭਾਈ ਸਾਹਿਬ ਨੇ ਕਿਹਾ ਹੁਣ ਹਰ ਸਾਲ ਨਹੀਂ, ਹਰ ਮਹੀਨੇ ਤੁਹਾਨੂੰ ਇਹ ਜਿਹੜਾ ਖਾਣ ਨੂੰ ਮਿਲਿਆ ਕਰੂਗਾ।
ਮਹੀਨੇ ਬਾਅਦ ਤਾਂ ਹੀ ਜਲਦੀ ਲਾਤਾ ਉਹਨਾਂ ਨੇ langar, ਨਹੀਂ ਤੇ ਹਰ ਮਹੀਨੇ ਨਹੀਂ ਲਗਾਉਂਦੇ, ਪਹਿਲਾਂ ਲਗਾਤਾ।
ਹਾਂਜੀ।
ਐਰਕੀ ਕਿਸੇ ਨੂੰ ਪਤਾ ਵੀ ਨਹੀਂ ਕੀ langar ਲਗਾਉਣਾ ਹੈ। ਐਰਕੀ ਕਦੀ ਕਈਆਂ ਕਈਆਂ ਨੂੰ ਪਤਾ ਟਾਵਾਂ ਟਾਵਾਂ।
ਤੇ ਭੈਣੇ, ਇਹੋ kulcha ਪਹਿਲਾਂ ਸੱਤਰ ਤੋਂ ਅੱਸੀ ਰੁਪਏ ਮਿਲਦਾ ਸੀ, ਅੱਜ ਤੇਰਾਂ ਰੁਪਏ 'ਚ ਮਿਲ ਰਿਹਾ ਸੀ। ਦੇਖਦੇ ਬੱਚੇ ਵੀ ਸਕੂਲੋਂ ਆ ਕੇ ਖਾ ਰਹੇ ਨੇ, ਕਿੰਨੇ ਕੀ ਮੌਜ ਆ?
ਬੱਚੇ ਖੁਸ਼ ਹੋ ਕੇ ਖਾਂਦੇ ਆ ਨਾ, ਇਸ ਕਰਕੇ ਬੱਚਿਆਂ ਨੂੰ ਸਕੂਲੋਂ ਸਿੱਧਾ ਇੱਧਰ ਘਰ ਹੀ ਲੈ ਆਏ।
ਕੀ ਲੱਗਦਾ ਇਸ ਤਰ੍ਹਾਂ ਦੇ langar ਲੱਗਣੇ ਚਾਹੀਦੇ ਨੇ?
ਹਾਂਜੀ, ਲੱਗਣੇ ਚਾਹੀਦੇ ਨੇ। ਲੋ ਜਨਤਾ ਖੁਸ਼ ਤੇ ਸਾਰੇ ਖੁਸ਼।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਲੋਕਾਂ ਦਾ ਕਹਿਣਾ ਵੀ ਜਨਤਾ ਖੁਸ਼ ਤੇ ਸਭ ਖੁਸ਼ ਆ। ਬਾਬੇ ਨਾਨਕ ਵੱਲੋਂ ਜਿਹੜੀ ਪ੍ਰਥਾ ਚਲਾਈ ਗਈ ਸੀ, ਅੱਜ ਬਹੁਤ ਲੋਕ ਖੁਸ਼ ਨੇ। ਜਿਹੜੇ ਸੱਤਰ ਅੱਸੀ ਰੁਪਏ ਨਹੀਂ ਖਰਚ ਸਕਦੇ ਸੀ, ਅੱਜ ਉਹ ਤੇਰਾਂ ਰੁਪਏ ਜਿਹੜਾ langar ਛਕ ਰਹੇ ਨੇ। ਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਅੰਮ੍ਰਿਤਸਰ ਵਾਸੀਆਂ ਨੂੰ, ਵੀ ਭਾਈ ਜੇਕਰ ਤੁਸੀਂ ਵੀ ਬਾਬੇ ਨਾਨਕ ਦੀ ਪ੍ਰਥਾ ਦੇ ਅੱਗੇ ਤੋਰਨਾ, ਜੇ langar ਛਕਣਾ, ਤੇ ਤੇਰਾਂ ਰੁਪਏ ਦਾ ਤੁਹਾਨੂੰ kulcha ਖਾਲਸਾ kulcha ਨੂੰ ਮਿਲੇਗਾ। ਸਾਡੀ ਸੰਗਤ ਨੂੰ ਅਪੀਲ ਆ ਵੱਧ ਚੜ੍ਹ ਕੇ ਇੱਥੇ ਆਉਣ ਤਾਂ ਜੋ ਕਿ ਨਾਲ ਤੁਹਾਨੂੰ ਗੁੜ ਵਾਲਾ ਜਿਹੜਾ ਕੜਾਹ ਮਿਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।